ਦੇਖੋ ਗੱਲ ਇਹ ਹੈ ਉਮਰ ਅਬਦੁੱਲਾ ਜੀ ਮੈਨੂੰ ਨਹੀਂ ਲੱਗਦਾ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਹੈ ਔਰ ਇਸ ਤਰ੍ਹਾਂ ਦੀ ਗੱਲ ਕਰਨੀ ਵੀ ਪੰਜਾਬ ਨੇ ਪਾਣੀ ਨਹੀਂ ਦਿੱਤਾ ਬਠਿੰਡੇਵਾਰੀ ਪੰਜਾਬ ਨੇ ਪਾਣੀ ਦਿੱਤਾ ਤੁਹਾਨੂੰ ਕੋਈ ਪਹਿਲੀ ਵਾਰੀ ਥੋੜੀ ਨਹੀਂ ਦਿੱਤਾ ਹੋ ਸਕਦਾ ਸਾਡੇ ਕੋਲੇ ਉਸ ਵੇਲੇ ਪਾਣੀ ਨਾ ਹੋਵੇ ਤੋਂ ਮੇਰੇ ਕਹਿਣ ਦਾ ਮਤਲਬ ਜਿਹੜਾ ਇੰਡਸ ਵਾਟਰ ਟ੍ਰੀਟੀ ਦਾ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਹੈ ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਹੀਂ ਕਰ ਸਕਦੇ ਤੁਸੀਂ ਕਿ ਤੁਸੀਂ ਅਸੀਂ ਕੋਈ ਪਾਕਿਸਤਾਨ ਮੁਲਕ ਥੋੜੀ ਆ ਇਹ ਤਾਂ ਪਾਕਿਸਤਾਨ ਨੂੰ ਜਿਹੜਾ ਪਾਣੀ ਜਾਂਦਾ ਸੀਗਾ ਪੂਰੇ ਤੇ ਸਰਕਾਰ ਨੇ ਕਿਹਾ ਆਉਣ ਵਾਲੇ ਸਮੇਂ 'ਚ ਕਿ ਅਸੀਂ ਇਹਨੂੰ ਕਨਾਲ ਵਾਟਰਸ ਕਨ ਇਹਦਾ ਇਨਫਰਾ ਬਣਾ ਕੇ ਅਸੀਂ ਇਹ ਪਾਣੀ ਆਪਦੇ ਦੇਸ਼ 'ਚ ਰੱਖਾਂਗੇ ਤੇ ਤੁਸੀਂ ਕਹਿੰਦਾ ਕਿ ਅਸੀਂ ਇਹ ਪਾਣੀ ਪੰਜਾਬ ਨੂੰ ਨਹੀਂ ਦੇਵਾਂਗੇ ਪੰਜਾਬ ਪਾਕਿਸਤਾਨ ਨਹੀਂ ਹੈ ਤੁਸੀਂ ਪਾਕਿਸਤਾਨ ਅਕੁਪਾਈਡ ਕਸ਼ਮੀਰ ਦੀ ਦਾ ਗੱਲ ਕਰ ਸਕਦੇ ਹੋ ਕਿ ਉਹਨਾਂ ਨੂੰ ਨਹੀਂ ਦੇਵਾਂਗੇ ਸਾਨੂੰ ਕਿਵੇਂ ਕਹਿ ਸਕਦੇ ਹੋ ਸੋ ਮੈਂ ਸਮਝਦਾ ਹੈ ਕਿ ਇਹ ਬੜਾ ਮਤਭਾਗਾ ਬਿਆਨ ਹੈ ਇਸ ਤਰ੍ਹਾਂ ਨਹੀਂ ਪੰਜਾਬ ਦਾ ਪੂਰਨ ਹੱਕ ਹੈ ਕਿ ਸਿੰਧ ਤੇ ਜਾਂ ਇੰਡਸ ਵਾਟਰ ਟ੍ਰੀਟੀ ਤੇ ਇਕੱਲਾ ਕਸ਼ਮੀਰ ਦਾ ਹੱਕ ਨਹੀਂ ਹੈ ਸੋ ਇਸ ਕਰਕੇ ਪਾਣੀ ਦਾ ਤੁਹਾਨੂੰ ਉਮਰ ਸਾਹਿਬ ਦੇਣਾ ਪਏਗਾ ਔਰ ਪੰਜਾਬ ਦੇ ਲੋਗ ਔਰ ਪੰਜਾਬੀ ਆਪਣਾ ਹੱਕ ਲੈਣ ਜਾਣਦੇ ਆਣਾ ਦੀ ਜਿੰਮੇ ਚੋਂ ਦੇ ਚੋਣਾਂ ਹੋ ਚੁੱਕੀਆਂ ਕੋ ਬਹੁਤ ਸੋਣਾ ਚੋਣ ਲੜਿਆ ਔਰ ਮੈਂ ਸਵਿਨਾ ਕੀ ਜਿਸ ਪ੍ਰਕਾਰ ਸਰਕਾਰ ਨੇ ਹਰ ਕੋਸ਼ਿਸ਼ ਕੀਤੀ ਉਹਦੇ ਖਿਲਾਫ ਲੜਾਈ ਲੜੀ ਲੇਕਿਨ ਲੈਟਸ ਸੀ ਕੱਲ ਨੂੰ ਨਤੀਜਾ ਪਰਸੋਂ ਆਣਾ ਹੈ ਉਮੀਦ ਹੈਗੀ ਹੈ ਕਿ ਲੋਕ ਸਰਕਾਰ ਨੂੰ ਹਰਾਉਣਗੇ ਆਦੇ ਵਿੱਚ ਤਕਨੀਕ ਕਰ ਦਿੱਤਾ ਜੋ ਪੰਜਾਬ ਸਰਕਾਰ ਨੇ ਲੇਕਿਨ ਹਜੇ ਵੀ ਬੇਕੇ ਲੋਕ ਹਰ ਇਹ ਨਹੀਂ ਕੇ ਕੋ ਟੁੱਡੀ ਸਾਹਿਬ ਜੋ ਵੀ ਸਰਕਾਰ ਜਾਂ ਕਾਂਗਰਸੀ ਜਾਂ ਕੋਈ ਕਾਲੀ ਜਾਂ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਹੈ ਵਿਅਕਤੀ ਗੱਲ ਕਰਦਾ ਹੈ ਕਿ ਮੈਂ ਨਸ਼ਾ ਮੁਕੰਮਲ ਤੌਰ ਤੇ ਖਤਮ ਕਰ ਦੂੰਗਾ ਇਹ ਬੜੀ ਬੇਹੁਦਾ ਗੱਲ ਹੈ ਨਸ਼ਾ ਮੁਕੰਮਲ ਤੌਰ ਤੇ ਖਤਮ ਨਹੀਂ ਹੋ ਸਕਦਾ ਜਿਹੜੇ ਵਿਕਸਤ ਦੇਸ਼ ਸੀ ਅਮਰੀਕਾ ਕੈਨੇਡਾ ਆਸਟ੍ਰੇਲੀਆ ਇੰਗਲੈਂਡ ਇੱਥੇ ਡਰੱਗ ਖਤਮ ਨਹੀਂ ਹੋਈ ਅਜੇ ਤੱਕ। ਉਹ ਪੰਜਾਬ ਕੋਲੇ ਕਿਹੜਾ ਐਸਾ ਇਨਫਰਾ ਹੈਗਾ ਜਿਹੜੇ ਨਾਲ ਜਾਦੂ ਦੀ ਛੜੀ ਹੈ। ਇਹ ਬੇਸਿਕਲੀ ਜਿਹੜੇ ਪੋਲੀਟੀਸ਼ਨ ਹੈਗੇ ਨੇ ਲੀਡਰ ਪਾਰਟੀਆਂ ਇਹ ਲੋਗਾਂ ਨੂੰ ਵੇਫੂ ਬਣਾਉਂਦੀਆਂ ਨੇ। ਕਿ ਮੈਂ ਮਹੀਨੇ 'ਚ ਖਤਮ ਕਰ ਦਾਂਗਾ, 2 ਮਹੀਨੇ 'ਚ ਖਤਮ ਕਰ ਦਿਆਂਗਾ। ਇਹ ਬਿਲਕੁਲ ਨਸ਼ਾ ਖਤਮ ਨਹੀਂ ਹੋਏਗਾ। ਮੈਂ ਅੱਜ ਇਹ ਚੈਲੰਜ ਕਰਦਾ ਹਾਂ ਗਵਰਨਮੈਂਟ ਨੂੰ। ਦੂਸਰੀ ਗੱਲ ਰੋਜ਼ਮੋਤਾਂ ਹੋ ਰਹੀਆਂ ਉਹ ਡੋਜ਼ ਦੇ ਨਾਲ ਤੁਸੀਂ ਕੋਈ ਗੱਲ ਕਰੋ ਯਾਰ। ਇਹਦੇ ਤੇ ਚਰਚਾ ਕਰੋ ਇਹਦਾ ਆਲਟਰਨੇਟਿਵ ਲੱਭੋ ਜਿੱਨਾਂ ਚ ਕਰ ਇਹਦਾ ਆਲਟਰਨੇਟਿਵ ਨਹੀਂ ਲੱਭੇਗਾ ਤੋੜ ਨਹੀਂ ਲੱਭੇਗਾ ਉਹ ਨੱਚ ਕੇ ਪੰਜਾਬ ਚ ਨਸ਼ਾ ਬੰਦ ਨਹੀਂ ਹੋਏਗਾ ਸੋ ਮੈਂ ਉਮੀਦ ਕਰਦਾ ਹਾਂ ਕਿ ਸਰਕਾਰ ਹਜੇ ਵੀ ਡੁੱਲੇ ਬੇਰਾ ਦਾ ਕੁਝ ਨਹੀਂ ਵਿਖਿਆ ਖਰਾਬ ਹੋਇਆ ਹਜੇ ਵੀ ਸਰਕਾਰ ਪੂਰਨ ਸਵਾ ਕੱਢ ਕੇ ਪੰਜਾਬ ਦੇ ਬੁੱਧੀ ਜੀਵਾਂ ਨੂੰ ਪੰਜਾਬ ਦੇ ਪਿਆਰ ਕਰਨ ਵਾਲਿਆਂ ਨੂੰ तमाम ਪਾਰਟੀ ਦੇ ਆਗੂ ਸੇਬਾ ਨੂੰ ਬਿਠਾ ਕੇ ਇਹਦੇ ਤੇ ਅਵਸਾਰ ਪੁਰਾ ਕੋਈ 8-7 ਦਿਨ ਦੀ ਚਰਚਾ ਕਰੇ ਉਸ ਚਰਚਾ ਤੋਂ ਬਾਅਦ ਇਹ ਪੰਜਾਬ ਦੀਆਂ ਪੰਚਾਇਤਾਂ ਚ ਜਾ ਕੇ ਮੁਹੱਲਿਆਂ ਚ ਜਾ ਕੇ ਪੰਜਾਬ ਦੇ ਲੋਕਾਂ ਨਾਲ ਚਰਚਾ ਕਰਨ ਉਸ ਚਰਚਾ ਤੋਂ ਬਾਅਦ ਫਿਰ ਇੱਕ ਨਵਾਂ ਅਜੰਡਾ ਲੈ ਕੇ ਆਉਣ ਫਿਰ ਉਹਨੂੰ ਇੰਪਰੂਵ ਕਰਨ ਤੇ ਫਿਰ ਇਹਦੇ ਬਾਰੇ ਕਿ ਕਿਦਾਂ ਨਸ਼ਾ ਖਤਮ ਕਰਨਾ ਹੈ ਆਮ ਲੋਕਾਂ ਤੋਂ ਸਕੀਮ ਲਈ ਜਾਂਦੀ ਹੈ ਅਸੀਂ ਕਈ ਨਹੀਂ ਬਹੁਤ ਸਾਰੇ ਕਾਨੂੰਨ ਬਣਾ ਦਿੰਦੇ ਹਾਂ ਮਨ ਲੋਕ ਇਸ ਖੇਤੀ ਨੂੰ ਲੈ ਕੇ ਕੋਈ ਕਾਨੂੰਨ ਬਣਾ ਜਿਹੜੀ ਖੇਤੀ ਦਾ ਬੇਸ਼ੱਕ ਕੋਈ ਆਈਐਸ ਅਫਸਰ ਡਾਇਰੈਕਟਰ ਤੇ ਜਾਂ ਕੈਬਨਿਟ ਮੰਤਰੀ ਹੈ ਉਹਨੇ ਕਦੇ ਖੇਤੀ ਕੀਤੀ ਨਹੀਂ ਹੁੰਦੀ ਇਹ ਅਸਲ ਵਿੱਚ ਜਿਹੜਾ ਮਿੱਟੀ ਨਾਲ ਮਿੱਟੀ ਹੋ ਰਿਹਾ ਕਿਸਾਨ ਉਹਨਾਂ ਦਾ ਵੀ ਨਾਲ ਇੰਟਰਸਟ ਲੈ ਕੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਅਸੀਂ ਆਹ ਕਾਨੂੰਨ ਬਣਾ ਰਹੇ ਹਾਂ ਕੀ ਇਹ ਕਾਮਯਾਬ ਹੋਏਗਾ ਸੋ ਉਸੇ ਤਰ੍ਹਾਂ ਹੀ ਮੈਂ ਕਹਿ ਰਿਹਾ ਡਰੱਗਸ ਨੂੰ ਲੈ ਕੇ ਸਾਨੂੰ तमाम ਚਰਚਾ ਕਰਨ ਤੋਂ ਬਾਅਦ ਇਹਰੇ ਬਾਰੇ ਫਿਰ ਅਗਲੀ ਜਿਹੜੀ ਰਣਨੀਤੀਆਂ ਕਰਨੀ ਚਾਹੀਦੀ ਹੈ ਤੇ ਬੇਫੂਫ ਨਾ ਬਣੋ ਖਾਸ ਕਰਕੇ ਮਾਨਸਾ ਮੇਰੀ ਬੇਨਤੀ ਹੈ ਲੋਕ ਝੂਠੀਆਂ ਗੱਲਾਂ ਤੇ ਝੂਠੀਆਂ ਤਸੱਲੀਆਂ ਨੂੰ ਪਸੰਦ ਨਹੀਂ ਕਰਦੇ ਮਾਨਸਾ